ਸੋਚ ਕਿੱਥੋਂ ਆਈ ਸਰ ਕਿ ਜਿਹੜਾ ਈਵਨਿੰਗ ਸਕੂਲ ਖੋਲ੍ਹੇ, ਉਹ ਵੀ ਫ੍ਰੀ ਐਜੂਕੇਸ਼ਨ ਆਪਾਂ ਦਈਏ?
ਜੀ ਇੱਦਾਂ ਜੀ, ਇਨੀਸ਼ੀਏਟਰਸ ਆਫ ਚੇਂਜ ਵੱਲੋਂ ਆ ਸੇਵਾ 2 ਸਾਲ ਤੋਂ ਚੱਲ ਰਹੀ ਸੀ। ਅਸੀਂ ਦੁੱਗਰੀ ਦੇ LIG ਫਲੈਟਾਂ ਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ। ਤਿੰਨ ਚਾਰ ਬੱਚਿਆਂ ਨੂੰ ਪੜ੍ਹਾਇਆ ਸੰਡੇ ਦੇ ਸੰਡੇ। ਸਾਨੂੰ ਲੱਗਿਆ ਯਾਰ ਇਹਨਾਂ ਨੂੰ ਰੈਗੂਲਰ ਲੋੜ ਹੈ। ਫਿਰ ਅਸੀਂ ਆਪਣੇ ਦਫ਼ਤਰ 'ਚ ਸੱਦਣੇ ਸ਼ੁਰੂ ਕਰਤੇ। 5, 10, 15, 20 ਕਰਦੇ ਕਰਦੇ 100 ਬੱਚੇ ਦੇ ਨੇੜੇ ਹੋ ਗਏ। ਫਿਰ ਗੁਰੂ ਪਾਤਸ਼ਾਹ ਦੀ 1.5 ਸਾਲ 'ਚ ਇੰਨੀ ਬਖਸ਼ਿਸ਼ ਹੋਈ ਕਿ ਜਿਹੜੇ ਬੱਚਿਆਂ ਦੇ 40-40% ਆਉਂਦੇ ਸੀ, 85-85% ਆਉਣ ਲੱਗ ਗਏ। ਇਹੀ ਨਹੀਂ, ਇਹਨਾਂ ਦੇ ਨਾਲ ਇਹ ਬੱਚੇ ਕਵਿਤਾਵਾਂ, ਲੈਕਚਰ, ਸ਼ਬਦ ਗਾਇਨ, ਇਹਨਾਂ 'ਚ ਵੀ ਬੜੇ ਅੱਗੇ ਹੋ ਗਏ। ਜਿੱਥੇ ਸਾਡੇ ਕੋਲੋਂ 100 ਬੱਚਾ ਪੜ੍ਹ ਰਿਹਾ, ਰੈਗੂਲਰ ਅਟੈਂਡੈਂਸ 75-80 ਰਹਿੰਦੀ ਹੈ, ਉੱਥੇ ਹਾਇਰਡ ਟੀਚਰਸ ਹੈ, ਸਾਰਾ ਕੁਝ ਹੈ। ਫਿਰ ਖਰਚਾ ਇੰਨਾ ਸੀ, ਫਿਰ ਅਸੀਂ ਕਿਹਾ ਜੀ ਸੰਗਤ ਕੋਲ ਜਾਂਦੇ ਹਾਂ। ਅਸੀਂ ਸਟੋਰੀਆਂ ਪਾਈਆਂ ਜੀ ਸਾਡੀ ਸਪੋਰਟ ਕਰੋ। ਤਾਂ ਉਸ ਵੇਲੇ ਲੀਫੋਰਡ ਨੇ ਸਾਨੂੰ ਫਿਰ ਕੰਟੈਕਟ ਕੀਤਾ। ਪਰ ਇਹ ਜਿਹੜਾ ਫੁੱਲਾਂ ਵਾਲ ਵਾਲਾ ਈਵਨਿੰਗ ਸਕੂਲ ਹੈ, ਇਹਦਾ ਜ਼ਿੰਮੇਵਾਰੀ ਇਹਨਾਂ ਨੇ ਨਾਲ ਲਈ ਵੀ ਅਸੀਂ ਜਿਹੜੇ ਖਰਚਿਆਂ ਦੇ ਵਿੱਚ ਤੁਹਾਡੇ ਯੋਗਦਾਨ ਪਾਉਂਦੇ ਹਾਂ, ਉਹਨੂੰ ਮੰਥਲੀ ਚਲਾਉਣ ਦੇ ਵਿੱਚ ਸਾਡਾ ਯੋਗਦਾਨ ਨਾਲ ਪਾਓ। ਤਾਂ 3 ਸਾਲ ਦੇ ਲਈ ਅਸੀਂ ਫਿਰ ਇਸ ਸਕੂਲ ਦਾ ਨਾਮ ਉਸਾਰੀ ਈਵਨਿੰਗ ਸਕੂਲ ਦੇ ਨਾਲ ਨਾਲ ਲੀਫੋਰਡ ਈਵਨਿੰਗ ਸਕੂਲ ਬਾਏ ਉਸਾਰੀ ਕਰਤਾ।
ਪੜ੍ਹਾਈ ਜੀਵਨ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਜਿਹੜਾ ਪਲੇ ਕਰਦੀ ਹੈ ਤੇ ਇੱਕ ਬਹੁਤ ਸੋਹਣਾ ਉਪਰਾਲਾ ਜਿਹੜਾ ਕਿ ਕੀਤਾ ਗਿਆ ਈਵਨਿੰਗ ਸਕੂਲ, ਉਹ ਵੀ ਫ੍ਰੀ ਦੇ ਵਿੱਚ ਐਜੂਕੇਸ਼ਨ ਦੇਣ ਦਾ ਜਿਹੜਾ ਨਿਵੇਕਲਾ ਉਪਰਾਲਾ ਜਿਹੜਾ ਕੀਤਾ ਗੌਰਵ ਸਰ ਵੱਲੋਂ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਲੀਫੋਰਡ ਵੱਲੋਂ ਜਿਹੜਾ ਕਿ ਫ੍ਰੀ ਈਵਨਿੰਗ ਸਕੂਲ ਸ਼ੁਰੂ ਕੀਤਾ ਜਾ ਰਿਹਾ, ਤਾਂ ਸਰ ਇਹ ਸੋਚ ਕਿੱਥੋਂ ਆਈ ਸਰ ਕਿ ਜਿਹੜਾ ਈਵਨਿੰਗ ਸਕੂਲ ਖੋਲ੍ਹੇ, ਉਹ ਵੀ ਫ੍ਰੀ ਐਜੂਕੇਸ਼ਨ ਆਪਾਂ ਦਈਏ?
ਜੀ ਇੱਦਾਂ ਜੀ, ਇਨੀਸ਼ੀਏਟਰਸ ਆਫ ਚੇਂਜ ਵੱਲੋਂ ਆ ਸੇਵਾ 2 ਸਾਲ ਤੋਂ ਚੱਲ ਰਹੀ ਸੀ। ਅਸੀਂ ਦੁੱਗਰੀ ਦੇ LIG ਫਲੈਟਾਂ ਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ। ਤਿੰਨ ਚਾਰ ਬੱਚਿਆਂ ਨੂੰ ਪੜ੍ਹਾਇਆ ਸੰਡੇ ਦੇ ਸੰਡੇ। ਸਾਨੂੰ ਲੱਗਿਆ ਯਾਰ ਇਹਨਾਂ ਨੂੰ ਰੈਗੂਲਰ ਲੋੜ ਹੈ। ਫਿਰ ਅਸੀਂ ਆਪਣੇ ਦਫ਼ਤਰ 'ਚ ਸੱਦਣੇ ਸ਼ੁਰੂ ਕਰਤੇ। 5, 10, 15, 20 ਕਰਦੇ ਕਰਦੇ 100 ਬੱਚੇ ਦੇ ਨੇੜੇ ਹੋ ਗਿਆ। ਫਿਰ ਗੁਰੂ ਪਾਤਸ਼ਾਹ ਦੀ 1.5 ਸਾਲ 'ਚ ਇੰਨੀ ਬਖਸ਼ਿਸ਼ ਹੋਈ ਕਿ ਜਿਹੜੇ ਬੱਚਿਆਂ ਦੇ 40-40% ਆਉਂਦੇ ਸੀ, 85-85% ਆਉਣ ਲੱਗ ਗਏ। ਇਹੀ ਨਹੀਂ, ਇਹਨਾਂ ਦੇ ਨਾਲ ਇਹ ਬੱਚੇ ਕਵਿਤਾਵਾਂ, ਲੈਕਚਰ, ਸ਼ਬਦ ਗਾਇਨ, ਇਹਨਾਂ 'ਚ ਵੀ ਬੜੇ ਅੱਗੇ ਹੋ ਗਏ। ਫਿਰ ਸਾਨੂੰ ਲੱਗਿਆ ਕਿ ਨਹੀਂ, ਇਹ ਸੇਵਾ ਨੂੰ ਗੁਰੂ ਪਾਤਸ਼ਾਹ ਨੇ ਸਾਨੂੰ ਜਿਹੜੀ ਬਖਸ਼ੀ ਹੈ, ਇਹਨੂੰ ਵੱਡਾ ਕਰਨਾ ਚਾਹੀਦਾ। ਫਿਰ ਅਸੀਂ ਫੁੱਲਾਂਵਾਲ ਦੇ ਵਿੱਚ ਇੱਕ ਇਸ ਸਾਲ ਵੱਡੀ ਜਗ੍ਹਾ ਲਈ ਹੈ ਜੀ, ਜਿੱਥੇ ਸਾਡੇ ਕੋਲੋਂ 100 ਬੱਚਾ ਪੜ੍ਹ ਰਿਹਾ, ਰੈਗੂਲਰ ਅਟੈਂਡੈਂਸ 75-80 ਰਹਿੰਦੀ ਹੈ, ਉੱਥੇ ਹਾਇਰਡ ਟੀਚਰਸ ਹੈ, ਸਾਰਾ ਕੁਝ ਹੈ। ਫਿਰ ਖਰਚਾ ਇੰਨਾ ਸੀ, ਫਿਰ ਅਸੀਂ ਕਿਹਾ ਜੀ ਸੰਗਤ ਕੋਲ ਜਾਂਦੇ ਹਾਂ। ਅਸੀਂ ਸਟੋਰੀਆਂ ਪਾਈਆਂ ਜੀ ਸਾਡੀ ਸਪੋਰਟ ਕਰੋ। ਤਾਂ ਉਸ ਵੇਲੇ ਲੀਫੋਰਡ ਨੇ ਸਾਨੂੰ ਫਿਰ ਕੰਟੈਕਟ ਕੀਤਾ। ਇਹ ਸਾਨੂੰ ਫੋਨ ਆਇਆ ਵੀ ਜੀ ਮਿਲੋ ਆ ਕੇ, ਅਸੀਂ ਤੁਹਾਡੇ ਨਾਲ ਜੁੜਨਾ ਚਾਹੁੰਦੇ ਹਾਂ। ਤਾਂ ਇਹਨਾਂ ਨੇ ਸਾਡੇ ਨਾਲ ਜੁੜ ਕੇ ਇਹ ਈਵਨਿੰਗ ਸਕੂਲ ਨੂੰ, ਯੂਜੂਅਲੀ ਅਸੀਂ ਇਸ ਤੋਂ ਇਲਾਵਾ ਵੀ ਅਸੀਂ ਦੋ ਈਵਨਿੰਗ ਸਕੂਲ ਚਲਾ ਰਹੇ ਹਾਂ, ਦੁੱਗਰੀ ਦੇ ਵਿੱਚ ਤੇ ਦਿੱਲੀ ਦੇ ਵਿੱਚ, ਜਿਹੜਾ ਜੈਨੋਸਾਈਡ ਅਫੈਕਟਡ ਕਾਲੋਨੀ ਹੈ 84 ਦੀ, ਉਹਨਾਂ ਦੇ ਵਿੱਚ ਹੋਰ ਵੀ ਚੱਲ ਰਹੇ ਆ। ਪਰ ਇਹ ਜਿਹੜਾ ਫੁੱਲਾਂ ਵਾਲ ਵਾਲਾ ਈਵਨਿੰਗ ਸਕੂਲ ਹੈ, ਇਹਦਾ ਜ਼ਿੰਮੇਵਾਰੀ ਇਹਨਾਂ ਨੇ ਨਾਲ ਲਈ ਵੀ ਅਸੀਂ ਜਿਹੜੇ ਖਰਚਿਆਂ ਦੇ ਵਿੱਚ ਤੁਹਾਡੇ ਯੋਗਦਾਨ ਪਾਉਂਦੇ ਹਾਂ, ਉਹਨੂੰ ਮੰਥਲੀ ਚਲਾਉਣ ਦੇ ਵਿੱਚ ਸਾਡਾ ਯੋਗਦਾਨ ਨਾਲ ਪਾਓ। ਤਾਂ 3 ਸਾਲ ਦੇ ਲਈ ਅਸੀਂ ਫਿਰ ਇਸ ਸਕੂਲ ਦਾ ਨਾਮ ਉਸਾਰੀ ਈਵਨਿੰਗ ਸਕੂਲ ਦੇ ਨਾਲ ਨਾਲ ਲੀਫੋਰਡ ਈਵਨਿੰਗ ਸਕੂਲ ਬਾਏ ਉਸਾਰੀ ਕਰਤਾ। ਠੀਕ ਹੈ ਜੀ। ਉਸਾਰੀ ਦਾ ਮਕਸਦ ਇਹ ਹੈ ਕਿ ਬੱਚਿਆਂ ਦੀ ਸ਼ਖਸੀ ਉਸਾਰੀ ਹੋਏ ਤੇ ਜਿਹੜੇ ਟੀਚਰ ਪੜ੍ਹਾਉਂਦੇ ਆ, ਤੁਸੀਂ ਵੇਖੋਗੇ ਬੜੇ ਯੰਗ ਹੈ, 20-20, 21-21 ਸਾਲ ਦੇ ਟੀਚਰ ਜਦੋਂ ਪੜ੍ਹਾਉਣਗੇ, ਉਹ ਇੱਕ ਤਾਂ ਬੱਚਿਆਂ ਨਾਲ ਭੈਣਾਂ ਵਾਲਾ ਕਨੈਕਟ ਵੀ ਹੁੰਦਾ ਤੇ ਸਿੱਖਦੇ ਵੀ ਬਹੁਤ ਜ਼ਿਆਦਾ।
ਸਰ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਉਸਾਰੀ, ਜਦੋਂ ਸ਼ੁਰੂਆਤੀ ਦਿਨਾਂ ਦੇ ਵਿੱਚੋਂ ਸਾਰੀ ਵਧੀਆ ਤਰੀਕੇ ਨਾਲ ਹੋਈ ਹੋਵੇ, ਯਾਨੀ ਕਹਿ ਲਓ ਨੀਹਾਂ ਮਜ਼ਬੂਤ ਹੋਣ ਤਾਂ ਬਿਲਡਿੰਗ ਆਪਣੇ ਆਪ ਹੀ ਸਟਰੋਂਗ ਹੁੰਦੀ ਹੈ।
ਬਿਲਕੁਲ ਜੀ।
ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਿਸ ਏਰੀਏ 'ਚ ਹੁਣ ਇਹ ਖੁੱਲ੍ਹਿਆ ਤਾਂ ਉੱਥੋਂ ਦੇ ਜਿੰਨੇ ਵੀ ਸਟੂਡੈਂਟਸ ਆ, ਬੱਚੇ ਆ, ਉਹਨਾਂ ਨੂੰ ਕਿੰਨਾ ਕੁ ਫਾਇਦਾ ਇਸ ਚੀਜ਼ ਦਾ ਹੋਏਗਾ?
ਮੈਂ ਤੁਹਾਨੂੰ ਉਦਾਹਰਣ ਦਿੰਦਾ ਜੀ, ਸਾਡੇ ਕੋਲ ਇੱਕ ਬੱਚੀ ਆਈ, ਉਹਦੇ ਪਾਪਾ ਆਟੋ ਚਲਾਉਂਦੇ ਆ। ਉਹ ਕਹਿੰਦੀ ਮੈਂ IPS officer ਬਣਨਾ ਚਾਹੁੰਦੀ ਹਾਂ। ਉਹ ਬੱਚੀ ਆਪਣੇ ਬੋਰਡ ਐਗਜ਼ਾਮਸ ਦੇ ਰਹੀ ਹੈ, ਉਹਦੇ 80% ਤੋਂ ਵੱਧ ਨੰਬਰ ਆਏ ਆ। ਆ 3 ਤਰੀਕ ਨੂੰ ਸਾਡਾ ਇੱਕ ਇਵੈਂਟ ਹੈ, ਉਹਨੇ ਇੰਗਲਿਸ਼ ਦੇ ਵਿੱਚ ਡਿਬੇਟ ਸਪੀਚ ਡਿਕਲੇਮੇਸ਼ਨ ਤਿਆਰ ਕੀਤੀ ਹੋਈ ਹੈ। ਉਹ ਬੱਚੇ ਜਿਨ੍ਹਾਂ ਨੇ ਕਦੇ ਸਕੂਲਾਂ ਦੇ ਵਿੱਚ ਕੰਪੀਟੀਸ਼ਨ 'ਚ ਵੀ ਭਾਗ ਨਹੀਂ ਸੀ ਲਿਆ। ਬੱਚਿਆਂ 'ਚ ਬਹੁਤ ਟੈਲੈਂਟ ਹੈ ਜੀ, ਤੁਸੀਂ ਹਲਕਾ ਜਿਹਾ ਮੌਕਾ ਦੇ ਕੇ ਦੇਖੋ, ਹਲਕਾ ਜਿਹਾ ਪਲੇਟਫਾਰਮ ਕ੍ਰੀਏਟ ਕਰਕੇ ਦੇਖੋ, ਤੇ ਇਹ ਪਲੇਟਫਾਰਮ ਉਹ ਉਸਾਰੀ ਕਰਨ ਲਈ ਹੋਈ ਹੈ ਜੀ।
ਇਸ ਤਰੀਕੇ ਨਾਲ ਇਨੀਸ਼ੀਏਟ ਲਿਆ, ਇਹ 'ਚ ਕੋਈ ਵੀ ਬੱਚੇ ਆ ਕੇ ਪਾਰਟੀਸਪੇਟ ਕਰ ਸਕਦੇ ਨੇ, ਸਿਰਫ ਸਲਮਸ ਜਿਹੜੇ ਬੱਚੇ ਨੇ ਉਹੀ ਆ ਲੋੜਵੰਦ?
ਲੋੜਵੰਦ ਬੱਚੇ ਜੀ, ਅਸੀਂ ਫ੍ਰੀ ਉਹਨਾਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ ਜਿਨ੍ਹਾਂ ਨੂੰ ਫ੍ਰੀ ਦੀ ਲੋੜ ਹੈ। ਅਸੀਂ ਉਹਨਾਂ ਲੋਕਾਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ ਜਿਨ੍ਹਾਂ ਨੂੰ ਐਕਚੁਅਲ ਸਾਡੀ ਲੋੜ ਹੈ। ਤਾਂ ਹੀ ਅਸੀਂ ਆਪ ਉੱਠ ਕੇ ਪਿੰਡ 'ਚ ਗਏ ਹਾਂ। ਅਸੀਂ ਪਿੰਡ ਤੋਂ ਬੱਚੇ ਨਹੀਂ ਸੱਦੇ, ਅਸੀਂ ਪਿੰਡ 'ਚ ਜਗ੍ਹਾ ਲਈ ਹੈ, ਕਿਉਂਕਿ ਸਾਨੂੰ ਪਤਾ ਜਿਨ੍ਹਾਂ ਲੋਕਾਂ ਨੂੰ ਲੋੜ ਹੈ ਅਸੀਂ ਉਹਨਾਂ ਦੇ ਕੋਲ ਜਾਈਏ ਤਾਂ ਕਿ ਉਹਨਾਂ ਨੂੰ ਸੌਖਾ ਹੋਏ ਆਉਣਾ।
ਠੀਕ ਹੈ, ਤੇ ਮੈਂ ਟੀਚਰਸ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਤਾਂ ਮੈਮ, ਕਿਸ ਤਰੀਕੇ ਨਾਲ ਯਾਨੀ ਕਿ ਮੋਟੀਵੇਸ਼ਨ ਮਿਲੀ ਤੁਹਾਨੂੰ ਵੀ ਅਸੀਂ ਆਪ ਇੱਕ ਸਟੈਪ ਚੱਕੀ, ਜਿਹੜੇ ਬੱਚਿਆਂ ਨੂੰ ਲੋੜ ਹੈ ਉਹਨਾਂ ਨੂੰ ਈਵਨਿੰਗ ਸਕੂਲ ਪੜ੍ਹਾਈਏ?
ਮੇਰੇ ਕੋਲ ਬਹੁਤ ਫ੍ਰੀ ਟਾਈਮ ਸੀਗਾ ਤੇ ਮੈਨੂੰ ਪਤਾ ਲੱਗਿਆ ਕਿ ਇਨੀਸ਼ੀਏਟਰਸ ਆਫ ਚੇਂਜ ਇੱਕ NGO ਹੈ, ਤੇ ਮੈਨੂੰ ਲੱਗਿਆ ਮੈਨੂੰ ਇਹਦਾ ਹਿੱਸਾ ਬਣਨਾ ਚਾਹੀਦਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਪ੍ਰੋਜੈਕਟ ਉਸਾਰੀ ਦੇ ਤਹਿਤ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਜਾ ਕੇ ਸਲਮਸ ਵਿੱਚ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਆਫਿਸ ਵਿੱਚ ਸਕੂਲ ਖੋਲ੍ਹਾਂਗੇ ਤੇ ਉੱਥੇ ਬੱਚਿਆਂ ਨੂੰ ਸੱਦਾਂਗੇ, ਲੈ ਕੇ ਆਵਾਂਗੇ ਬੱਚਿਆਂ ਨੂੰ ਜਾ ਕੇ। ਸ਼ੁਰੂ ਸ਼ੁਰੂ ਦੇ ਦਿਨਾਂ 'ਚ ਜਾ ਕੇ ਆਟੋਆਂ 'ਚ ਜਾ ਕੇ ਖੁਦ ਬੱਚਿਆਂ ਨੂੰ ਬਿਠਾ ਕੇ ਅਸੀਂ ਲੈ ਕੇ ਆਏ। 20 ਬੱਚਿਆਂ ਤੋਂ ਲੈ ਕੇ 50 ਬੱਚੇ ਹੋਏ, ਫਿਰ 70, ਫਿਰ 80। ਫਿਰ ਇਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਦਲਦੇ ਹੋਏ ਦੇਖ ਕੇ ਫਿਰ ਮੋਟੀਵੇਸ਼ਨ ਆਪੇ ਆ ਜਾਂਦੀ ਹੈ।
ਹੁਣ ਸ਼ਡਿਊਲ ਕਿਸ ਤਰੀਕੇ ਦਾ ਰਹਿੰਦਾ, ਕਿਉਂਕਿ ਈਵਨਿੰਗ ਦੇ ਵਿੱਚ ਪੜ੍ਹਾਉਣਾ, ਸਵੇਰੇ ਨਾਲ ਤੁਸੀਂ ਆਪਣਾ ਵੀ ਕੋਈ ਨਾ ਕੋਈ ਕੰਮ ਜ਼ਰੂਰ ਕਰਦੇ ਹੋਵੋਗੇ?
हाँ जी, मैं तो स्टूडेंट हूँ, तो पहले स्कूल जाती हूँ, फिर शाम को आके 4 से 6:30 तक इवनिंग स्कूल रहते हैं हम।
ਕਿੰਨਾ ਕੁ ਪ੍ਰਾਊਡ ਮੂਮੈਂਟ ਮਹਿਸੂਸ ਹੁੰਦੇ ਆ ਵੀ ਜਦੋਂ ਜੋ ਆਪਾਂ ਸਟੱਡੀ ਕੀਤੀ ਆਪਾਂ ਕਿਸੇ ਨੂੰ ਵੰਡੀਏ, ਕਿਉਂਕਿ ਜਿਹੜੀ ਗਿਆਨ ਵੰਡਣਾ ਬਹੁਤ ਵੱਡੀ ਚੀਜ਼ ਹੁੰਦੀ ਹੈ ਤੇ ਉਹ ਬੱਚਿਆਂ ਨੂੰ ਵੰਡਿਆ ਜਾ ਰਿਹਾ ਜਿਹਨਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਹੈ।
अच्छा तो बहुत लगता है, क्योंकि जब कोई बच्चा जिसके 40 आ रहे हों, 50 आ रहे हों, वो 60-70 लेके आए तो उनके चेहरे पे भी बहुत खुशी होती है और जब वो आके thank you करते हैं तो बहुत अच्छा लगता है।
ਮੈਮ, ਤੁਹਾਡੇ ਵੱਲੋਂ ਕੀ ਮੈਸੇਜ ਰਹਿਣਾ ਚਾਹੂਗਾ ਉਹ ਬੱਚਿਆਂ ਵਾਸਤੇ ਜਿਹੜੇ ਹਾਲੇ ਵੀ ਕਿਤੇ ਨਾ ਕਿਤੇ ਘਰੇ ਨੇ, ਆ ਨਹੀਂ ਪਾਉਂਦੇ, ਤੇ ਉਹਨਾਂ ਵਾਸਤੇ ਕੀ ਮੈਸੇਜ ਹੈ?
ਉਹਨਾਂ ਵਾਸਤੇ ਇਹ ਮੈਸੇਜ ਹੈ ਕਿ ਜਿਹੜੇ ਮਤਲਬ ਸਾਡੇ ਵਰਗੇ ਟੀਚਰਸ ਜਿਹੜੇ ਤੁਹਾਡੀ ਇੰਨੀ ਹੈਲਪ ਕਰਦੇ ਨੇ, ਉਹਨਾਂ ਨੂੰ ਪ੍ਰਾਊਡ ਫੀਲ ਕਰਵਾਉਣ ਲਈ ਔਰ ਇਨਫੈਕਟ ਮਤਲਬ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਇਨਫੈਕਟ ਜਿਹੜੀ ਉਹਨਾਂ ਦੇ ਸੁਪਨੇ ਨੇ, ਉਹਨਾਂ ਨੂੰ ਪੂਰੇ ਕਰਨੇ ਚਾਹੀਦੇ।
ਇਨੀਸ਼ੀਏਟਰਸ ਆਫ ਚੇਂਜ NGO, ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਿਛਲੇ 10 ਸਾਲ 'ਚ ਲੁਧਿਆਣੇ ਸ਼ਹਿਰ ਦੇ ਵਿੱਚ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ ਨੌਜਵਾਨਾਂ ਨੂੰ ਨਾਲ ਲੈ ਕੇ।
ਅੱਜ ਇੱਕ ਬੜਾ ਲੈਂਡਮਾਰਕ ਦਿਨ ਹੈ ਸਾਡੇ ਸਾਰਿਆਂ ਦੇ ਲਈ ਜੀ। ਇਨੀਸ਼ੀਏਟਰਸ ਆਫ ਚੇਂਜ ਜਿਹੜੀ ਈਵਨਿੰਗ ਸਕੂਲ ਚਲਾ ਰਹੀ ਹੈ ਪਿਛਲੇ 2 ਸਾਲਾਂ ਤੋਂ, ਜਿੱਥੇ ਲੋੜਵੰਦ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਹੈ, ਬੁੱਕਸ, ਬੈਗਸ, ਯੂਨੀਫਾਰਮਸ ਦਿੱਤੀਆਂ ਜਾਂਦੀਆਂ, ਹੁਣ ਉਹ ਵੱਡਾ ਹੋ ਗਿਆ। ਸਾਡਾ ਉਹ ਪਰਿਵਾਰ ਵੱਡਾ ਹੋਣ ਕਰਕੇ ਅਸੀਂ ਇੱਕ ਵੱਡੀ ਜਗ੍ਹਾ ਦੇ ਵਿੱਚ ਆ ਗਏ ਹਾਂ। 100 ਬੱਚਿਆਂ ਨੂੰ ਫੁੱਲਾਂਵਾਲ ਪਿੰਡ ਦੇ ਵਿੱਚ ਵੱਡੀ ਜਗ੍ਹਾ ਲੈ ਕੇ ਪੜ੍ਹਾਇਆ ਜਾ ਰਿਹਾ, ਤੇ ਕਿਉਂਕਿ ਖਰਚਾ ਵਧਿਆ ਤੇ ਅਸੀਂ ਕਾਲ ਪਾਈ ਵੀ ਜਿਹੜੇ ਲੋਕ ਸਾਡੇ ਨਾਲ ਮਿਲ ਕੇ ਆਉਣਾ ਚਾਹੁੰਦੇ ਆ, ਤਾਂ ਉਹ ਵੇਖਦੇ ਹੋਏ ਲੀਫੋਰਡ ਫਾਰਮਾਸਿਊਟੀਕਲ, ਲੀਫੋਰਡ ਹੈਲਥ ਕੇਅਰ ਨੇ ਲਿਮਟਿਡ ਨੇ ਮਿਲ ਕੇ ਸਾਡੇ ਨਾਲ ਅੱਗੇ ਆ ਕੇ CSR ਦੇ ਤਹਿਤ, CSR initiative ਦੇ ਤਹਿਤ ਲੀਫੋਰਡ ਹੈਲਥ ਕੇਅਰ ਲਿਮਟਿਡ ਨੇ ਸਾਡੇ ਨਾਲ ਅੱਗੇ ਆ ਕੇ ਜ਼ਿੰਮੇਵਾਰੀ ਲਈ। ਜੀਵਨ ਲਾਲ ਗੁਪਤਾ ਜੀ ਬੈਠੇ ਆ, ਸਾਡੇ ਵੱਡੇ ਸ਼ਹਿਰ ਦੇ ਵਿੱਚ ਇਹੋ ਜਿਹੇ ਜਦੋਂ ਕਾਰੋਬਾਰੀ ਬੈਠੇ ਹੋਣ ਜੋ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ, ਨੌਜਵਾਨਾਂ ਦੇ ਨਾਲ ਪ੍ਰੇਰਣਾ ਬਣਨ, ਸਾਨੂੰ ਬੜਾ ਚੰਗਾ ਲੱਗਦਾ ਹੈ। ਸੋ ਅਗਲੇ 3 ਸਾਲ ਦੇ ਲਈ ਅਸੀਂ ਇਸ ਪ੍ਰੋਜੈਕਟ ਨੂੰ ਸਾਂਝੇ ਤੌਰ ਤੇ ਚਲਾਉਣ ਵਾਲੇ ਹਾਂ ਜੀ, ਜਿੱਥੇ 100 ਬੱਚੇ, ਉਹ ਬੱਚੇ ਜੋ ਜਾਂ ਤਾਂ ਕਦੇ ਸਕੂਲ ਨਹੀਂ ਗਏ ਤੇ ਜਾਂ ਜਿਹੜੇ ਸਕੂਲਾਂ 'ਚੋਂ ਜਾਂਦੇ ਆ ਉੱਥੇ ਉਹਨਾਂ ਨੂੰ ਇਫੈਕਟਿਵ ਪੜ੍ਹਾਈ ਨਹੀਂ ਕਰਾਈ ਜਾਂਦੀ, ਉਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਏਗਾ ਜੀ। ਸਾਡੇ ਜਿਹੜੇ ਪੜ੍ਹਾਉਣ ਵਾਲੇ ਟੀਚਰ ਆ, ਉਹ ਵੀ ਯੰਗ ਟੀਚਰਸ ਹੈ। ਸੋ ਨੌਜਵਾਨਾਂ ਨੇ ਮਿਲ ਕੇ ਜਿੰਮਾ ਲਿਆ ਕਿ ਸ਼ਹਿਰ ਦਾ ਕੋਈ ਵੀ ਬੱਚਾ ਇਫੈਕਟਿਵ ਤੇ ਜਿਹੜੀ ਹੈ ਕੁਆਲਿਟੀ ਪੜ੍ਹਾਈ ਤੋਂ ਵਾਂਝਾ ਨਾ ਰਹੇ, ਕੁਆਲਿਟੀ ਐਜੂਕੇਸ਼ਨ ਸਾਰਿਆਂ ਨੂੰ ਮਿਲੇ। ਆ ਜਿੰਮਾ ਲੀਫੋਰਡ ਤੇ ਇਨੀਸ਼ੀਏਟਰਸ ਆਫ ਚੇਂਜ ਨੇ ਮਿਲ ਕੇ ਲਿਆ ਜੀ। ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਸੇਵਾ ਗੁਰੂ ਪਾਤਸ਼ਾਹ ਮਿਹਰ ਕਰਨ, ਸਾਡੇ ਤੋਂ ਲੈਂਦੇ ਰਹਿਣ ਤੇ ਹੋਰ ਬੱਚਿਆਂ ਦੀ ਅਸੀਂ ਸੇਵਾ ਕਰਦੇ ਰਹੀਏ।
ਦੇਖੋ, ਅੱਜ ਦੀ ਜਿਹੜੀ ਮੀਟਿੰਗ ਹੈ, it is a proud moment for the Ludhiana ਵਾਸੀ ਵਾਸਤੇ ਵੀ, ਔਰ being a corporate house of Leeford Health Care Limited ਤੇ ਨਾਲ ਦੀ ਨਾਲ ਜਿੱਦਾਂ NGO ਇਨੀਸ਼ੀਏਟਰ ਆਫ ਚੇਂਜ ਨੇ ਸਾਡਾ ਸਾਥ ਦਿੱਤਾ ਹੈ। ਅਸੀਂ ਲੋਕ CSR activities ਕੁਝ ਬਹੁਤ ਕੁਝ ਪ੍ਰੋਜੈਕਟ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਲੋਕਲ ਸੁਸਾਇਟੀ ਨੂੰ, ਅਨਪ੍ਰਿਵਿਲੇਜਸ ਜਿਹੜੇ ਬੱਚੇ ਨੇ ਜਾਂ ਹੋਰ ਸੁਸਾਇਟੀਜ਼ ਨੂੰ, ਤਾਂ ਕਿ ਇੱਕ ਨੋਬਲ ਕਾਜ਼ ਦੇ ਤੌਰ ਦੇ ਉੱਤੇ ਅਸੀਂ ਇੱਕ ਸੁਸਾਇਟੀ ਨੂੰ ਅਪਲਿਫਟਮੈਂਟ ਕਰ ਸਕੀਏ। ਸਾਡਾ ਮਕਸਦ ਦੇਖੀਏ, ਓਵਰਆਲ ਤੁਸੀਂ ਸਾਡੀ ਆਰਗੇਨਾਈਜੇਸ਼ਨ ਨੂੰ ਦੇਖੋਗੇ, ਸਾਡਾ ਓਵਰਆਲ ਜਿਹੜਾ ਮਕਸਦ ਹੈਗਾ ਨੋਬਲ ਕਾਜ਼। CSR ਦੇ ਅੰਡਰ ਅਸੀਂ ਆਸ-ਪਾਸ ਦੀ ਸੁਸਾਇਟੀ ਨੂੰ, ਵਿਸਿਨਿਟੀ ਨੂੰ ਜਿੰਨਾ ਅਸੀਂ ਅਪਲਿਫਟਮੈਂਟ ਕਰ ਸਕੀਏ, ਉਹ ਸਾਡਾ ਮੇਨ ਮੋਟੋ ਹੈ। ਮੈਂ ਤਾਂ ਇਹ ਕਹਾਂਗਾ ਕਿ ਇਦਾਂ ਦੇ ਇਨੀਸ਼ੀਏਟਰ ਆਫ ਚੇਂਜ ਜਿੱਦਾਂ ਦੇ NGOs ਹੈਗੇ ਜੋ ਸਾਡੇ ਨਾਲ ਜੁੜੇ as a Leeford Health Care under CSR activity, ਮੈਂ ਚਾਹਾਂਗਾ ਕਿ ਹੋਰ ਲੋਕ ਵੀ ਇਦਾਂ ਦੇ ਪ੍ਰੋਗਰਾਮ ਨੂੰ ਪਾਰਟਿਸਿਪੇਟ ਕਰਨ, ਸੁਸਾਇਟੀ ਨੂੰ ਅਪਲਿਫਟਮੈਂਟ ਕਰਨ ਵਾਸਤੇ, ਅਨਪ੍ਰਿਵਿਲੇਜਸ ਬੱਚਿਆਂ ਨੂੰ ਪੜ੍ਹਾਈ ਵਾਸਤੇ ਜਾਂ ਹੋਰ ਇੱਦਾਂ ਦੇ ਬਹੁਤ ਸਾਰੇ ਪ੍ਰੋਗਰਾਮ ਹੈਗੇ ਜਿੱਦਾਂ ਦੇ ਅਸੀਂ ਇਕੱਠੇ ਮਿਲ ਕੇ ਸਾਂਝੇ ਤੌਰ ਤੇ ਇੱਕ ਅੱਛੇ ਭਵਿੱਖ ਨੂੰ ਨਿਰਮਾਣ ਕਰ ਸਕਦੇ ਹਾਂ।